ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਕੱਟੇ ਸੇਲ ਲਈ ਲੈ ਕੇ ਆਏ ਆ ਬਾਈ, ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਕੱਟੇ ਆ ਮੰਨ ਕੇ ਚੱਲੋ ਵੀ ਜਿਹੜੇ ਬਾਈ ਸੇਲ ਕਰ ਰਿਹਾ ਹੈਗਾ। ਵਧੀਆ ਟੌਪ ਦੀਆਂ ਮੱਝਾਂ ਲਾ ਲਈਏ, ਕੁਛ ਗਾਵਾਂ ਰੱਖਦਾ ਬਾਈ, ਉਹਨਾਂ ਵਿੱਚੋਂ ਹੀ ਅੱਜ ਟੌਪ ਕੁਆਲਿਟੀ ਦੇ ਦੋ ਹੀ ਕੱਟੇ ਆ ਬਾਈ ਕੋਲ, ਦੋਵੇਂ ਹੀ ਸੇਲ ਕਰ ਰਿਹਾ। ਤੇ ਬਾਕੀ ਦੀ ਜਿਹੜੀ ਗੱਲਬਾਤ ਆਪਾਂ ਕਰਦੇ ਆ ਬਾਈ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਬਾਈ ਜੀ?
ਵਧੀਆ ਬਾਈ, ਤੁਸੀਂ ਦੱਸੋ ਠੀਕ ਠਾਕ ਆ?
ਵਧੀਆ ਜੀ ਵਧੀਆ। ਬਾਈ ਜੀ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਆਪਣਾ ਬਾਈ ਜੀ ਗੁਰਜਿੰਦਰ ਸਿੰਘ, ਪਿੰਡ ਵਾਂਦਰ, ਘਰ ਆਪਣਾ ਵੱਡੇ ਗੁਰਦੁਆਰੇ ਕੋਲੇ ਆ।
ਤੇ ਜ਼ਿਲ੍ਹਾ ਬਾਈ ਆਪਾਂ ਨੂੰ?
ਜ਼ਿਲ੍ਹਾ ਆਪਾਂ ਨੂੰ ਮੋਗਾ ਪੈ ਜਾਂਦਾ ਬਾਈ।
ਤਹਿਸੀਲ ਬਾਘਾ ਪੁਰਾਣਾ ਹਨਾ?
ਤਹਿਸੀਲ ਬਾਘਾ ਪੁਰਾਣਾ ਤੇ ਸਮਾਲਸਰ ਥਾਣਾ ਲੱਗਦਾ ਬਾਈ।
ਠੀਕ ਆ, ਨੇੜੇ ਦੇ ਪਿੰਡ ਬਾਈ ਆਪਾਂ ਨੂੰ?
ਹਾਂ,
ਨੇੜੇ ਦੇ ਪਿੰਡ ਬਾਈ ਆਪਾਂ ਨੂੰ?
ਆਪਣੇ ਨੇੜੇ ਬਾਈ ਬਮੀਆ, ਸੁਖਾਨੰਦ, ਬਾਜਾਖਾਨਾ, ਬਰਗਾੜੀ, ਡੋਡ, ਮੱਲਾ, ਇਹ ਸਾਰੇ ਪਿੰਡ ਆਪਣੇ ਨੇੜੇ ਨੇੜੇ ਆ।
ਠੀਕ ਆ।
ਭਗਤਾ ਬਾਈ ਜੀ ਆਪਣੇ ਏਰੀਏ 'ਚ ਹੀ ਆ ਜਾਂਦੇ ਮਤਲਬ।
ਠੀਕ ਹੈ ਬਾਈ। ਇਹ ਪਿੰਡ ਬਾਈ ਦੇ ਬਾਈ ਨੇੜਲੇ ਪਿੰਡ ਆ, ਇਹਦੇ ਕੰਟੈਕਟ ਨੰਬਰ ਬੋਲ ਦਿਓ ਆਪਣਾ।
ਕੰਟੈਕਟ ਨੰਬਰ ਬਾਈ ਆਪਣਾ 9815569726।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਇਹ ਪਹਿਲੇ ਨੰਬਰ ਤੇ ਕੱਟਾ ਦੇਖ ਰਹੇ ਆ, ਕਿੰਨੀ ਕੁ ਉਮਰ ਦਾ ਹੈਗਾ ਬਾਈ?
ਇਹ ਬਾਈ ਆਪਣਾ 2 ਸਾਲ ਦਾ ਕੱਟਾ ਹੈ।
2 ਸਾਲ ਦਾ ਹੈਗਾ। ਤੇ
ਹਾਂ, ਸਾਊ ਸੀਲ ਹੈ ਬਿਲਕੁਲ ਵੀ। ਆਹ ਦੇਖ ਲਓ ਤੁਸੀਂ, ਕੋਈ ਜਵਾਕ ਵੀ ਬਈ ਫਿਰਦੇ ਰਹਿਣ ਕੋਲੇ, ਜਮਾਂ ਕਿਸੇ ਗੱਲ ਦੀ ਭੋਰਾ ਵੀ ਦਿੱਕਤ ਨਹੀਂ, ਕੋਈ ਚੱਕਰ ਨਹੀਂ ਬਈ, ਬਹੁਤ ਵਧੀਆ।
ਕੋਈ ਚੱਕਰ ਨਹੀਂ ਹੈ ਨਾ? ਸਹੀ ਗੱਲ ਆ, ਫੁੱਲ ਠੰਡਾ ਆ ਗਿਆ ਬਾਈ। ਤੇ ਬਾਈ ਕ੍ਰੋਸਿੰਗ ਕਰਨ ਦਾ ਨਹੀਂ ਲੱਗਿਆ ਹਜੇ?
ਨਹੀਂ ਬਈ, ਹਲੇ ਆਪਾਂ ਛੱਡਣ ਨਹੀਂ ਲੱਗੇ ਤੇ ਊਂ ਬਸ ਲੱਗ ਜੂਗਾ ਕ੍ਰੋਸਿੰਗ ਨੂੰ ਆ।
ਠੀਕ ਆ, ਠੀਕ ਹੈ। ਤੇ ਬਾਕੀ ਬਾਈ ਕਿਹੜੇ ਸੀਮਨ ਦਾ ਖੋਦ ਆ ਇਹ?
ਇਹ ਬਈ ਅਰਜਨ ਦਾ ਤੇ ਮਾਂ ਦਾ ਰਿਕਾਰਡ ਇਹਦੀ ਦਾ ਬਈ 22 ਲੀਟਰ ਸੀਗਾ।
ਠੀਕ ਹੈ ਬਾਈ।
ਹਾਂ, ਪੂਰਾ ਚੰਗਾ ਖਾਨਦਾਨ ਆ ਦੋਵੇਂ ਪਾਸਿਓਂ ਬਈ। ਅਰਜਨ ਨੂੰ ਸਾਰੇ ਆਪਣੇ ਬੰਦੇ ਜਾਣਦੇ ਹੀ ਆ।
ਤੇ ਘਰ ਚ ਹੀ ਆਪਣੇ ਇਹਦੀ ਮਾਂ ਕਿ ਸੇਲ ਹੋ ਗਈ ਸੀ ਬਾਈ?
ਇਹਦੀ ਮਾਂ ਬਈ ਆਪਾਂ ਸੇਲ ਕਰਤੀ ਸੀ।
ਠੀਕ ਆ, ਇਹਦੀ ਮਾਂ ਬਾਈ ਕਹਿੰਦੇ ਆਪਾਂ ਸੇਲ ਕਰਤੀ ਬਾਈ। ਤੇ ਬਾਕੀ ਕੱਦ ਕੁ ਬਹੁਤ ਆ ਬਾਈ ਹਨਾ?
ਹਾਂ, ਕੱਦ ਬਈ ਆ ਤੁਸੀਂ ਦੇਖ ਸਕਦੇ ਆ ਮੇਰੇ ਨਾਲ, ਅੰਦਾਜ਼ਾ ਲੱਗ ਹੀ ਜਾਂਦਾ ਬਈ 58 ਦੇ ਲਗਭਗ ਹੋਊਗਾ ਇਸ ਵਕਤ।
ਕਿੰਨਾ ਕੱਦ ਹੋਊ ਬਾਈ ਤੁਹਾਡਾ? ਸਹੀ ਗੱਲ ਆ। ਸਿੰਗਾਂ ਦੀ ਕੁਆਲਿਟੀ ਬਾਈ, ਮੱਥਾ ਮੁੱਥਾ ਚੈੱਕ ਕਰ ਸਕਦੇ ਹੋ, ਫੇਸ ਬਿਊਟੀ।
ਹਾਂ
ਬਾਕੀ ਮਦਰ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ, ਬਾਈ ਕਹਿੰਦਾ 22 ਲੀਟਰ ਦਾ ਇਹਦੀ ਮਦਰ ਦਾ ਰਿਕਾਰਡ ਸੀਗਾ। ਬਾਕੀ ਟੈਸਟੀਕਲ ਵਗੈਰਾ ਆਪਾਂ ਤੁਹਾਨੂੰ ਚੈੱਕ ਕਰਵਾਉਣਾ, ਨਾੜਾਂ ਨੂੜਾਂ ਦਾ ਬਿਲਕੁਲ ਸਾਫ।
ਹਾਂ, ਟੈਸਟੀਕਲ ਬਈ ਜਮਾ ਸਿੱਧੇ ਆ।
ਜਮਾ ਸਹੀ ਆ ਨਾ?
ਹਾਂ ਬਿਲਕੁਲ।
ਸਹੀ ਗੱਲ ਆ ਬਾਈ। ਬਾਈ ਖੋਲੋਗੇ ਮਾੜਾ ਜਿਹਾ, ਤੋਰੋਗੇ?
ਹਾਂ ਬਈ,
ਤੋਰਾ ਤਾਰਾ ਬਾਈ ਆਪਾਂ ਤੁਹਾਨੂੰ ਇਹਦਾ ਚੈੱਕ ਕਰਵਾਉਣਾ। ਬਾਕੀ ਬਾਈ ਨੇ ਦੱਸਿਆ ਹੀ ਆ, ਕਹਿੰਦਾ ਠੰਡਾ ਸੀਲ ਆ, ਕੋਈ ਕਹਿੰਦਾ ਨਹੀਂਗਾ, ਮਾਰਦਾ ਨਹੀਂਗਾ। ਬਾਕੀ ਹੁਣ ਤਿਆਰ ਹੀ ਆ ਵੈਸੇ ਕ੍ਰੋਸਿੰਗ ਲਈ ਹਨਾ ਬਾਈ?
ਹਾਂ, ਕ੍ਰੋਸਿੰਗ ਲਈ ਤਿਆਰ ਆ ਬਈ।
ਸਹੀ ਗੱਲ ਆ। ਬਾਕੀ ਵੇਲ ਬੂਲ ਚੈੱਕ ਕਰ ਸਕਦੇ ਹੋ, ਲੰਬਾਈ ਚੌੜਾਈ ਇੱਕ ਨੰਬਰ ਆ ਗਈ। ਤੇ ਬਾਈ ਇਹਦਾ ਮੁੱਲ ਫਿਰ?
ਉਹ ਆਪਾਂ ਫੋਨ ਤੇ ਕਰ ਲਾਂਗੇ ਬਈ।
ਮੁੱਲ ਜਾਇਜ਼ ਹੀ ਰਹੂਗਾ?
ਜਾਇਜ਼ ਹੀ ਹੋਊਗਾ ਬਈ, ਜਾਇਜ਼ ਹੀ ਹੋਊਗਾ।
ਠੀਕ ਹੈ ਬਾਈ।
ਜੇ ਆਪਣਾ ਮੰਨ ਕੇ ਚੱਲੋ ਵੀ ਵਧੀਆ ਸਾਂਭਣ ਵਾਲਾ ਘਰ ਹੋਵੇ ਤੇ ਉਹ ਆਪਾਂ ਕਰ ਲਾਂਗੇ ਸਾਰਾ ਕੁਛ, ਕੋਈ ਉਹ ਨਹੀਂ।
ਠੀਕ ਹੈ ਬਾਈ। ਬਾਈ ਕਹਿੰਦਾ ਵੀ ਮੰਨ ਕੇ ਚੱਲੋ ਵੀ ਹਿਸਾਬ ਨਹੀਂ ਕਰ ਲਾਂਗੇ ਆਪਾਂ, ਕੋਈ ਗੱਲ ਨਹੀਂ, ਮੁੱਲ ਨਹੀਂ ਬਾਹਲਾ ਕਰਦੇ ਤੇ ਮੁੱਲ ਰਹੂਗਾ ਜਿਹੜਾ ਬਾਈ ਫੋਨ ਤੇ ਰਹੂਗਾ।
ਹਾਂ,
ਤੇ ਅੱਗੇ ਬਾਈ ਇਧਰੋਂ 2 ਨੰਬਰ ਤੇ।
ਆ ਇੱਕ ਆਪਣੇ ਕੋਲੇ ਬਾਈ ਜੀ,
ਇਹ ਕਿੰਨੀ ਉਮਰ ਦਾ ਆ ਗਿਆ?
ਇਹ ਸਾਲ ਤੋਂ ਘੱਟ ਆ ਬਈ ਹਲੇ।
ਸਾਲ ਤੋਂ ਘੱਟ ਆ।
ਹਾਂ, ਇਹ ਹੈਗਾ ਬੁਲਟ ਦਾ ਬਈ।
ਬੋਲਟ ਦਾ।
ਹਾਂ, ਬੁਲਟ M29 ਦਾ ਸੀ ਆਪਣੇ ਸਰਕਾਰੀ ਥਾਂ ਦਾ।
ਠੀਕ ਹੈ, ਬੋਲਟ M29 ਦਾ ਬਾਈ ਇਹ ਖੁਦ ਹੈਗਾ। ਤੇ ਬਾਈ ਇਹਦੀ ਮਦਰ ਦਾ ਰਿਕਾਰਡ?
ਇਹਦੀ ਮਦਰ ਕਾਰਡ ਬਹੁਤ ਵਧੀਆ ਬਈ, 18 ਲੀਟਰ ਦੁੱਧ ਸੀਗਾ ਇਹਦੀ ਮਦਰ।
ਠੀਕ ਹੈ ਬਾਈ।
ਹਾਂ, ਸੋਹਣਾ ਬਣਾਊਗਾ, ਸੋਹਣਾ ਬਈ।
ਤੇ ਸਿੰਗ ਇਹ ਵੀ ਬਹੁਤ ਸੋਹਣਾ ਬਣਾਊਗਾ ਨਾ? ਸਹੀ ਗੱਲ ਆ।
ਹਾਂ,
ਬਾਕੀ ਮੱਥਾ ਫੇਸ ਵਗੈਰਾ ਚੈੱਕ ਕਰ ਸਕਦੇ ਹੋ ਬਾਈ ਜਿਸ ਹਿਸਾਬ ਨਾਲ ਤੁਸੀਂ।
ਇਹ ਨਾ ਬਈ ਵੈਸੇ ਆਪਣੇ ਕੋਲੇ ਆਪਾਂ ਸੀਮਨ ਚੰਗਾ ਹਰੇਕ ਵਾਰੀ ਭਰਾਉਣੇ ਆ ਤੇ ਆਪਣੇ ਕੋਲੇ ਜਾਨਵਰ ਸਾਰੇ ਵੈਸੇ ਤਾਂ ਚੰਗੇ ਹੀ ਆ। ਊਂ ਵੀ ਆਪਾਂ ਕੱਟਾ ਨਾ ਵੱਢਣ ਵਾਲਿਆਂ ਨੂੰ ਨਹੀਂ ਦਿੰਦੇ ਕਦੇ ਵੀ। ਆਪਾਂ ਤਕਰੀਬਨ ਤਿਆਰ ਕਰਕੇ ਜੇ ਕੋਈ ਘਰ ਉੱਦਾਂ ਦਾ ਹੋਵੇ ਤੇ ਆਪਾਂ ਤਾਂ ਹੀ ਇਸੇ ਗੱਲ ਨੂੰ ਵਧੀਆ ਸਮਝਦੇ ਆ ਵੀ ਇਹ ਆਪਦੀ ਅੱਗੇ ਨਸਲ ਬਣਾਉਣ।
ਠੀਕ ਹੈ ਬਾਈ।
ਹਾਂ, ਵੀ ਇਹ ਵੱਢਣ ਦੇ ਰਸਤੇ ਨਾ ਜਾਣ, ਆਪਣਾ ਕਹਿਣ ਦਾ ਮਕਸਦ ਇਹ ਹੁੰਦਾ।
ਸਹੀ ਗੱਲ ਆ ਬਾਈ। ਮੰਨ ਕੇ ਚੱਲੋ ਵੀ ਬਾਈ ਕਹਿੰਦੇ ਵੀ ਥੋੜਾ ਜਿਹਾ ਜਿਹੜਾ ਧਿਆਨ ਆ ਸਾਡਾ ਜ਼ਿਆਦਾ ਬਰੀਡ ਵੱਲ ਨੂੰ ਹਨਾ।
ਹਾਂ, ਬਰੀਡ ਵਾਲੇ ਨੂੰ ਆ, ਅਸੀਂ ਬਰੀਡਿੰਗ ਦੀ ਕੰਮ ਕਰਦੇ ਆ।
ਸਹੀ ਗੱਲ ਆ ਬਾਈ।
ਜੇ ਬਾਈ ਚਾਂਸ ਕਈ ਵਾਰੀ ਸਾਨੂੰ ਲੱਗੇ ਵੀ ਕੋਈ ਨਹੀਂ ਵੀ ਚੰਗਾ ਆਇਆ, ਬਰੀਡਿੰਗ ਦੇ ਕੰਮ ਦਾ ਨਹੀਂ ਆਇਆ, ਉਹ ਵੀ ਅਸੀਂ ਕਦੇ ਕੱਟਿਆਂ ਵਾਲਿਆਂ ਨੂੰ ਨਹੀਂ ਦਿੱਤਾ ਬਈ।
ਠੀਕ ਹੈ ਬਾਈ।
ਹਾਂ, ਅਸੀਂ ਕੱਟਿਆਂ ਵਾਲੇ ਨੂੰ ਨਹੀਂ ਦਿੰਦੇ।
ਬਾਈ ਕਹਿੰਦੇ ਵੀ ਮੰਨ ਕੇ ਚੱਲੋ ਵੀ ਘਰੇ ਸ਼ੌਂਕ ਨਾਲ ਸਾਂਭ ਕੇ ਤਿਆਰ ਕਰਦੇ ਆ ਬਾਈ। ਤੇ ਬਾਕੀ ਨਾੜਾਂ ਨੂੜਾਂ ਦਾ ਇਹਨੂੰ ਵੀ ਆਪਾਂ ਚੈੱਕ ਕਰਾਉਣਾ, ਟੈਸਟੀਕਲ ਵਗੈਰਾ ਇਹਦੇ ਵੀ ਜਮਾ ਸਹੀ ਆ, ਓਕੇ ਆ ਜਮਾ। ਬਾਕੀ ਕੱਦ ਕੁੱਦ ਇਹਦਾ ਵੀ ਚੰਗਾ ਗਾ ਬਾਈ, ਕਿਉਂਕਿ ਜਿਸ ਹਿਸਾਬ ਦੀ ਉਮਰ ਆ ਉਸ ਹਿਸਾਬ ਨਾਲ ਇਹਦਾ ਕੱਦ ਕਾਠ ਆ।
ਹਾਂ
ਖੋਲ ਦਿਓ ਬਾਈ ਇਹਨੂੰ ਵੀ, ਤੋੜ ਦਿਓ। ਤੇ ਮੁੱਲ ਬਾਈ ਫਿਰ ਜੋੜੇ ਦੀ ਕਰੋਗੇ ਕਿ ਇਕੱਲੇ ਇਕੱਲੇ ਦਾ ਹੋ ਜੂ?
ਬਈ, ਇਹ ਤਾਂ ਯਾਰ ਜੇ ਕਿਸੇ ਨੇ ਜੋੜੇ 'ਚ ਕਰਨਾ ਹੋਇਆ ਜੋੜੇ 'ਚ ਵੀ ਹੋ ਜੂਗੀ ਉਹ ਜੀ ਗੱਲ, ਜੇ ਕੱਲੇ ਕੱਲੇ ਦਾ ਕਰਨਾ ਹੋਇਆ ਕੱਲੇ ਕੱਲੇ ਦਾ ਵੀ ਕਰ ਸਕਦਾ, ਅੱਡੋ ਅੱਡ ਦੋ ਘਰ ਕੋਈ ਵੀ ਲਿਆ ਸਕਦਾ।
ਠੀਕ ਹੈ ਬਾਈ।
ਹਾਂ, ਵਧੀਆ ਬਰੀਡਿੰਗ ਵਾਲੇ ਸਾਹਣ ਪੂਰੇ ਚੰਗੇ ਸੋਹਣੇ ਬਣਨਾ ਬਈ ਇਹਨਾਂ ਨੇ, ਨਾ ਕਰਨਾ ਇਹਨਾਂ ਨੇ ਬਈ ਇੱਕ ਦਿਨ ਬੰਦੇ ਦਾ ਜਿਹਦੇ ਕੋਲੇ ਵੀ ਜਾਣਗੇ।
ਸਹੀ ਗੱਲ ਆ ਬਾਈ, ਬਹੁਤ ਸੋਹਣੇ। ਬਾਕੀ ਨਾ ਬਾਈ ਚੰਗੇ ਰਿਕਾਰਡ ਵਾਲਿਆ, ਬਹੁਤ ਸੋਹਣਾ ਬਾਈ ਨੇ ਮਦਰਾ ਰਿਕਾਰਡ ਦੱਸਿਆ, ਖੁਦ ਵੀ ਚੰਗੇ ਸੀਮਨਾਂ ਦੇ ਆ ਗਏ।
ਹਾਂ
ਤੇ ਮੁੱਲ ਬਾਈ ਕਹਿੰਦਾ ਇਹਨਾਂ ਦੇ ਜਾਇਜ਼ ਰਹਿਣਗੇ। ਲੈ ਚੱਲ ਬਾਈ, ਕੋਈ ਗੱਲ ਨਹੀਂ।
ਹਾਂ
ਬਾਕੀ ਤੁਸੀਂ ਬਾਡੀ ਬਣਤਰ ਇਹਨਾਂ ਦੀ ਚੈੱਕ ਕਰ ਸਕਦੇ ਹੋ, ਸੋਹਣਾ ਇਹਨਾਂ ਦਾ ਢਾਂਚਾ ਆ ਗਿਆ ਦੋਵਾਂ।
ਬਈ, ਗੋਡੇ ਗੁੱਡੇ ਦਿਖਾਓ ਨੇੜੇ ਕਰਕੇ।
ਸਹੀ ਗੱਲ ਆ ਬਾਈ, ਲੱਤਾਂ ਲੁੱਤਾਂ
ਹਾਂ, ਲੱਤਾਂ ਲੁੱਤਾਂ ਗੋਡੇ ਗੁੱਡੇ ਪੈਰ ਸਿੱਧੇ ਕਿੰਨੇ
ਸਹੀ ਗੱਲ ਆ। ਬਾਕੀ ਪੱਧਰ ਪੁੱਧਰ ਬਹੁਤ ਆ ਦੋਵੇਂ ਹਨਾ, ਚੜਾਈ ਚੜੂਈ ਬਹੁਤ ਆ ਦੋਵਾਂ ਦੀ।
ਬਈ ਇਹਨਾਂ ਨੇ ਹਲੇ ਤਾਂ ਇਹਨਾਂ ਨੇ ਬਾਨਾ ਬਈ, ਤੁਸੀਂ ਮਤਲਬ ਗੱਲਾਂ ਹੋਣਗੀਆਂ ਜਦੋਂ ਇਹ ਤਿਆਰ ਹੋਣਗੇ ਕਿਸੇ ਵੇਲੇ।
ਸਹੀ ਗੱਲ ਆ ਬਾਈ, ਕਿਉਂਕਿ ਹਜੇ ਉਮਰਾਂ ਵੀ ਇਹਨਾਂ ਦੀਆਂ ਛੋਟੀਆਂ ਹੀ ਆ।
ਹਾਂ, ਛੋਟੀਆਂ ਛੋਟੀਆਂ ਉਮਰਾਂ ਦੇ ਹਲੇ ਤਾਂ ਬਈ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਦੋਵਾਂ ਚੋਂ ਕੋਈ ਵੀ ਆਵੇ ਪਸੰਦ, ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ।
ਹਾਂ, ਧੰਨਵਾਦ।